ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਤਾਂ ਕਿ ਤੁਹਾਡੀਆਂ ਤੁਹਾਡੇ ਕੋਲ ਨਾਲ ਦੀ ਨਾਲ ਵੀਡੀਓ ਚੱਲਦੀ ਰਹੇ। ਤੇ ਜਿਹੜਾ NAGRA PRODUCTION Facebook page ਬਣਾਇਆ ਬਾਈ, ਉਹਨੂੰ ਵੀ ਫੋਲੋ ਕਰ ਲਓ ਬਾਈ ਵੱਧ ਤੋਂ ਵੱਧ, ਉਹਤੇ ਵੀ ਆਪਣੀਆਂ ਵੀਡੀਓਆਂ ਪੈਂਦੀਆਂ ਰਹਿੰਦੀਆਂ ਨੇ। ਚਲੋ ਚੱਲਦੇ ਹਾਂ ਆਪਾਂ ਕਬੂਤਰਾਂ ਵੱਲ, ਬਣਾਉਣੇ ਆ ਵੀਡੀਓ ਤੇ ਦਿਖਾਉਣਾ ਤੁਹਾਨੂੰ। ਰੇਟ ਆਪਣਾ ਉਹੀ ਆ ਬਾਈ, ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੀ ਜੇ ਆਪਾਂ ਤੁਹਾਨੂੰ ਕਬੂਤਰ ਦਿਖਾਉਣ ਲੱਗਿਆ ਕਾਲਾ ਚੀਨਾ ਕਬੂਤਰ, ਬੜਾ ਹੀ ਸ਼ਾਨਦਾਰ ਹੈ ਬਾਈ ਜੀ। ਕਾਲਾ ਚੀਨਾ ਬਾਈ, ਖੱਟੀਆਂ ਅੱਖਾਂ ਨੇ, ਕਾਲੀ ਨੋਕ ਆ ਬਾਈ ਜੀ। ਆਹ ਦੇਖੋ ਜੀ ਇਹਦੇ ਫਰਾਂ ਦੀ ਕਲੀਅਰਟੀ, ਕਿੰਨੇ ਚੰਗੇ ਫਰ ਹੈ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਤੇ ਆਹ ਲਓ ਜੀ, ਪੰਜੇ ਵੀ ਚੈੱਕ ਕਰ ਲਓ, ਕਾਲੀਆਂ ਨੌਂਦਰਾਂ ਬਾਈ ਇਹਦੀਆਂ, ਗੂੜੇ ਪੰਜੇ ਨੇ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਦਾ ਵਜੂਦ। ਤੇ ਦਿਖਾਉਣਾ ਇਹਦੇ ਨਾਲ ਕਬੂਤਰੀ ਵੀ ਬੈਠੀ ਆ ਬਾਈ ਆਪਣੇ ਕੋਲ। ਜੇ ਕਿਸੇ ਨੂੰ ਅਸਮਾਨੀ ਕਾਲਸਰੀ ਕਬੂਤਰੀ ਦੀ ਲੋੜ ਆ ਬਾਈ, ਉਹ ਵੀ ਬੈਠੀ ਆ ਬਾਈ ਆਪਣੇ ਕੋਲ ਅੱਜ, ਉਹ ਵੀ ਆ ਗਈ ਬਾਈ। ਚਿੱਟੀਆਂ ਅੱਖਾਂ ਨੇ, ਕਾਲੀ ਨੋਕ ਹੈ ਬਾਈ ਜੀ, ਅਸਮਾਨੀ ਕਾਲਸਰੀ ਹੈ ਬਾਈ, ਇਹ ਕਬੂਤਰੀ ਹੈਗੀ ਬਾਈ। ਠੀਕ ਹੈ ਬਾਈ ਜੀ, ਇਹ ਕਬੂਤਰੀ ਹੈਗੀ, ਅਸਮਾਨੀ ਕਾਲਸਰੀ ਹੈ ਬਾਈ ਇਹ। ਤੇ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ, ਹੁਣ ਤੁਹਾਨੂੰ ਛੱਡ ਕੇ ਵੀ ਦਿਖਾਉਣੇ। ਦੇਖੋ ਕਿੰਨੇ ਕਿੰਨੇ ਚੰਗੇ ਵਜੂਦ ਦੇ ਕਬੂਤਰ ਆਏ ਹੋਏ ਆ ਆਪਣੇ ਕੋਲ ਬਾਈ। ਲਓ ਬਾਈ ਜੀ, ਕਰੋ ਚੈੱਕ ਬਾਈ। ਇਹ ਕਬੂਤਰੀ ਲੱਗਦੀ ਆ ਬਾਈ, ਕਬੂਤਰੀ ਹੋ ਸਕਦੀ ਹੈ। ਚਿੱਟੀਆਂ ਅੱਖਾਂ ਬਾਈ, ਠੀਕ ਹੈ ਬਾਈ, ਚਿੱਟੀ ਜਿਹੀ ਨੋਕ ਹੈ। ਇੱਕ ਤੋਂ ਆਹ ਦੇਖੋ, ਇਹ ਲਾਲ ਚੀਨੀ ਜੀ, ਇੱਕ ਆਹ ਦੇਖ ਲਓ ਬਾਈ। ਠੀਕ ਹੈ ਜੀ, ਕੈਂਚੀ ਆ ਕਬੂਤਰੀ ਹੈ, ਉਹ ਚੰਗੀ ਆ ਬਾਈ। ਤਿੰਨ ਤਿੰਨ ਸੌ ਦੇ ਦੇਣੇ ਆ ਬਾਈ ਜੀ ਇਹ। ਲਓ ਜੀ, ਕਰੋ ਪੰਜੇ ਦਾ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ ਕੱਲਾ ਕੱਲਾ ਕਬੂਤਰ। ਲਓ ਬਾਈ ਜੀ, ਇੱਕ ਹੋਰ ਚੈੱਕ ਕਰੋ, ਫਿੱਕਾ ਲਾਲ ਸਿਰਾ ਬਾਈ, ਪੂਰੀ ਨੋਕ, ਸੁਨਹਿਰੀਆਂ ਹੀ ਅੱਖਾਂ ਨੇ ਬਾਈ ਇਹਦੀਆਂ। ਇਹ ਵੀ ਕੈਂਚੀ ਆ ਬਾਈ।
ਪੰਜਿਆਂ ਦਾ ਕਰੋ ਬਾਈ ਸ਼ੌਂਕ। ਤੇ ਬਾਈ ਜੀ ਜਿਹੜੀ ਕੱਲ ਕਬੂਤਰਾਂ ਦੀ ਵੀਡੀਓ ਪਾਈ ਸੀ ਬਾਈ, ਉਹ ਸੇਲ ਹੋ ਗਏ ਸਾਰੇ ਦੇ ਸਾਰੇ ਬਾਈ ਜੀ। ਇਹ ਤੁਹਾਨੂੰ ਆਪਾਂ ਨਵੇਂ ਕਬੂਤਰ ਆਇਆ ਬਾਈ, ਉਹ ਦਿਖਾ ਰਹੇ ਹਾਂ ਬਾਈ ਜੀ ਆਪਾਂ, ਜੋ ਨਵੇਂ ਆਇਆ ਬਾਈ ਅੱਜ ਆਪਣੇ ਕੋਲ। ਉਹ ਕਬੂਤਰ ਸਾਰੇ ਸੇਲ ਹੋ ਗਏ ਬਾਈ ਜੀ, ਜਿਹੜੀ ਕੱਲ ਵੀਡੀਓ ਪਾਈ ਸੀ ਆਪਾਂ ਨੇ। ਲਓ ਜੀ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨੀ ਮਦੀਨਾ ਬਾਈ। ਲਓ ਬਾਈ ਜੀ, ਕਰ ਲਓ ਸ਼ੌਂਕ, ਲਾਲ ਚੀਨੀ ਮਦੀਨਾ ਬਾਈ ਜੀ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਚੈੱਕ ਮਦੀਨਾ, ਚੈੱਕ ਕਰੋ ਬਾਈ ਮਦੀਨਾ। ਪੀਲੀਆਂ ਅੱਖਾਂ ਬਾਈ, ਕਾਲ ਚੀਨਾ, ਕਾਲਾ ਸਿਰਾ ਇਹਦਾ ਬਾਈ, ਚੁੱਟੀ ਨੇ ਤੇ ਕਾਲੀ ਪੂਰੀ ਨੋਕ ਆ ਬਾਈ ਜੀ ਇਹਦੀ। ਠੀਕ ਹੈ ਜੀ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਆ ਬੱਸ ਖੜ ਜਾ ਰਾਣੀ ਹੈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ ਬਾਈ। ਇਹ ਝਾੜੇ ਚ ਆ ਬਾਈ ਕਬੂਤਰੀ ਹੈਗੀ, ਇਹ ਵੀ ਮਦੀਨਾ ਬਾਈ ਜੀ, ਕਾਲੀ ਚੀਨੀ ਆ ਬਾਈ। ਪੰਜਿਆਂ ਦਾ ਸ਼ੌਂਕ ਕਰ ਲਓ ਬਾਈ ਜੀ। ਦੇਖੋ ਬਾਈ, ਕੱਦ ਕਾਠ ਦੇਖੋ ਕਬੂਤਰੀ ਦਾ। ਲਓ ਬਾਈ ਜੀ, ਕਰੋ ਚੈੱਕ ਮਦੀਨਾ। ਆ ਕੋਈ ਨਾ ਕਿਹੜਾ ਮਾਰਨ। ਚਿੱਟੀਆਂ ਅੱਖਾਂ ਬਾਈ, ਲਾਲ ਸਿਰੀਆ ਬਾਈ, ਪੂਰੀ ਨੋਕ ਆ ਬਾਈ ਜੀ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਝਾੜ ਚ ਬਾਈ ਇਹ ਵੀ ਆਈ ਹੋਈ। ਤੇ ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਤੇ ਬਾਕੀ ਬਾਈ ਜੀ, ਜੇ ਕਿਸੇ ਨੇ ਕਬੂਤਰ ਬੁੱਕ ਕਰਾਉਣਾ ਕਰਾ ਸਕਦੇ ਹੋਗੇ। ਕਹਿਣ ਦਾ ਭਾਵ ਵੀ ਜੇ ਕਿਸੇ ਨੇ ਕਬੂਤਰ ਬੁੱਕ ਕਰਾ ਲਿਆ ਬਾਈ ਜੀ, ਦੋ ਦਿਨਾਂ ਦੇ ਵਿੱਚ ਲਿਜਾ ਸਕਦੇ ਹੋ ਤੁਸੀਂ। ਇਹ ਨਹੀਂ ਵੀ ਬਾਈ ਮੈਂ ਲੰਬਾ ਟਾਈਮ ਰੱਖਣੇ ਆ। ਠੀਕ ਹੈ ਨਾ ਬਾਈ। ਲਓ ਬਾਈ ਜੀ, ਖੱਟੀਆਂ ਅੱਖਾਂ ਦਾ ਕਬੂਤਰ ਆ ਬਾਈ, ਲਾਲ ਸਿਰ ਦਾ, ਪੂਰੀ ਨੋਕ ਆ ਬਾਈ ਜੀ ਇਹਦੀ, ਬਾਕੀ ਚਿੱਟੀ ਆ ਬਾਈ ਇਹ। ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਲਓ ਬਾਈ, ਚੈੱਕ ਕਰੀ ਚਲੋ ਤੁਸੀਂ। ਲੈ ਵੀ ਮਿੱਤਰੋ, ਆ ਜਾ ਹੁਣ। ਲਓ ਜੀ, ਚਿੱਟੀ ਅੱਖਾਂ, ਲਾਲ ਚੀਨਾ ਬਾਈ, ਪੱਠੀ ਇਹ ਵੀ ਲਾਲ ਚੀਨੀ, ਕਬੂਤਰੀ ਕਹਿਣ ਦਾ ਭਾਵ। ਲਓ ਬਾਈ ਜੀ, ਕਰੋ ਸ਼ੌਂਕ। ਆ ਕਰੋ ਬਾਈ ਪੰਜਿਆਂ ਦਾ ਸ਼ੌਂਕ ਬਾਈ।
ਲਓ ਬਾਈ ਜੀ, ਇੱਕ ਮਦੀਨ ਹੋਰ ਆ ਗਈ ਆਪਣੇ ਕੋਲ, ਕਰੋ ਚੈੱਕ ਬਾਈ। ਸੁਨਹਿਰੀ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨੀਆਂ ਬਾਈ, ਸਭ ਤੋਂ ਗੂੜੀ ਹੈਗੀ। ਉਹ ਲਾਲ ਜੇ ਚੁੱਟਾ ਬਾਈ ਪਿੰਡੇ ਦੇ ਦੇ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਕ। ਠਾਲੇ ਦੇ ਪੱਕੀ ਪਈ ਹੋਈ ਆ ਬਾਈ ਪੈਰ 'ਚ, ਚੈੱਕ ਕਰ ਲਓ, ਠੀਕ ਹੈ ਨਾ? ਆ ਪੰਜਿਆਂ ਦਾ ਸ਼ੌਂਕ ਕਰ ਲਓ ਬਾਈ ਜੀ। ਲੱਖਾ ਹੀ ਚੱਲ ਬਾਈ ਮਿੱਤਰਾ। ਲਓ ਬਾਈ ਜੀ, ਕਬੂਤਰ ਬਾਈ ਲਾਲ ਡੱਬਾ। ਇਹ ਸਾਰੇ ਦੇ ਸਾਰੇ ਤਿੰਨ ਤਿੰਨ ਸੌ ਚ ਦੇਣੇ ਆ ਬਾਈ ਆਪਣੇ। ਚਿੱਟੀਆਂ ਅੱਖਾਂ ਬਾਈ, ਠੀਕ ਆ ਬਾਈ ਜੀ, ਪੂਰੀ ਨੋਕ ਹੈਗੀ, ਲਾਲ ਰੱਤਾ ਹੈ, ਕੰਨੀਆਂ ਤੋਂ ਚਿੱਟਾ ਜਿਹਾ ਬਾਈ। ਲਓ ਬਾਈ ਜੀ, ਕਰ ਲਓ ਸ਼ੌਂਕ। ਡੱਬਾ ਕਬੂਤਰ ਆ ਬਾਈ ਇਹ। ਲੈ ਵੀ ਮਿੱਤਰਾ, ਦਿਖਾ ਦੇ ਕਬੂਤਰ। ਲਓ ਬਾਈ ਜੀ, ਇਹ ਲਾਲ ਡੱਬੀ ਕਬੂਤਰੀ ਆ ਗਈ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਚਿੱਟੀਆਂ ਨੋਕ ਆ ਬਾਈ। ਇਹ ਵੀ ਲਾਲ ਡੱਬੀ ਜੀ ਹੈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਕਿੰਨੇ ਕਬੂਤਰ ਹੈ ਟੋਟਲ? ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਨੇ ਹਨਾ ਇਹਦੇ ਸਮੇਤ। ਲਓ ਬਾਈ ਜੀ, ਬਾਰਾਂ ਕਬੂਤਰ ਨੇ ਇਹ। ਜੇ ਕਿਸੇ ਨੇ ਇਕੱਠੇ ਲੈਣੇ ਆ ਬਾਈ, ਇਕੱਠੇ ਵੀ ਲੈ ਸਕਦਾ ਗਾ, ਟੁੱਟਵੇਂ ਲੈਣੇ ਟੁੱਟਵੇਂ ਲੈ ਸਕਦਾ ਬਾਈ। ਤਿੰਨ ਸੌ ਦੇ ਹਿਸਾਬ ਨੂੰ ਦਿੱਤੇ ਜਾਣਗੇ ਬਾਈ। ਕਈ ਵਾਰੀ ਉਰੇ ਆ ਕੇ ਰੇਟ ਘਟਾਉਂਦੇ ਆ ਬਾਈ, ਰੇਟ ਆਪਾਂ ਘਟਾ ਨਹੀਂ ਸਕਦੇ ਬਾਈ, ਠੀਕ ਹੈ ਨਾ? ਜਿਹੜੀ ਚੀਜ਼ ਤੁਹਾਨੂੰ ਕਹਿ ਕੇ ਦੇ ਸਕਦੇ ਆਪਾਂ, ਪਰ ਰੇਟ ਨਹੀਂ ਘਟਾ ਸਕਦੇ ਬਾਈ ਜੀ। ਉਰੇ ਆ ਕੇ ਰੇਟ ਨਾ ਘਟਾਇਆ ਕਰੋ, ਠੀਕ ਹੈ ਨਾ ਬਾਈ? ਰੇਟ ਉਹੀ ਤਿੰਨ ਸੌ ਦੇ ਹਿਸਾਬ ਨੂੰ ਲੱਗਣਗੇ ਬਾਈ ਜੀ। ਤੇ ਬਾਈ ਜੀ, NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ। ਜਿਹੜੇ ਬੰਦੇ ਕਹਿੰਦੇ ਐਡਰੈਸ ਨਹੀਂ ਦੱਸਦਾ, ਐਡਰੈਸ ਮੇਰਾ ਉਹੀ ਹੈ, ਨਾਗਰਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜਨੇ ਮੋੜਾਂ ਨੇ ਬਾਈ ਜੀ। ਨਾਗਰਾ ਪਿੰਡ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜਨੇ ਮੋੜਾਂ ਬਾਈ ਜੀ। ਮਿਲਦੇ ਹਾਂ ਕੋਈ ਨੈਕਸਟ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।